ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਹੁਣੇ ਹੁਣੇ ਸੂਈ ਹੈ ਇੱਕ ਚੰਗੀ ਜਰਸੀ ਵਹਿੜ, ਕਿਉਂਕਿ ਇਹ ਤੋਂ ਮਿੱਤਰੋ ਸਿਮਣ ਤੁਸੀਂ ਚੰਗੇ ਲਾ ਕੇ ਤੇ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਬਹੁਤ ਹੀ ਟੌਪ ਕੁਆਲਿਟੀ ਦੀ ਆਪਾਂ ਕਹਿ ਸਕਦੇ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ। ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਸੋਹਣੀ ਹੈ ਤੇ ਹੁਣੇ ਹੁਣੇ ਸੂਈ ਹੈ। ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਇਹ ਦੁੱਧ ਕੱਢ ਸਕਦੀ ਆ ਤੇ ਕੀ ਇਹਦਾ ਰੇਟ ਹੈ। ਹਾਂਜੀ ਬਾਈ ਜੀ ਜੈਬ, ਕੀ ਹਾਲ ਚਾਲ ਆ ਜੀ?
ਠੀਕ ਆ ਜੀ ਬਾਈ ਬਹੁਤ।
ਠੀਕ ਹੈ ਸਿੱਧਾ?
ਹਾਂਜੀ, ਠੀਕ ਆ ਜੀ।
ਪਹਿਲਾ ਸੂਆ ਸੂਈ ਹੈ ਜੀ?
ਪਹਿਲਾ ਸੂਆ ਜੀ।
ਹੋ ਗਿਆ ਘੰਟਾ ਕੁ ਹਨਾ?
ਹਾਂਜੀ, ਬਸ ਘੰਟਾ ਕੀ ਹੋਇਆ ਹਲੇ ਜੇਰ ਪਈ ਨਹੀਂ, ਪਈ ਨਹੀਂ।
ਠੀਕ ਹੈ, ਜੇਰ ਹਜੇ ਪੈਣੀ ਆ। ਠੀਕ ਹੈ, ਤੇ ਦੁੱਧ ਕਿੰਨਾ ਕੁ ਪਾ ਦੂਗੀ ਜੀ?
ਉਮੀਦ ਸਤਾਰਾਂ ਅਠਾਰਾਂ ਲੀਟਰ ਦੀ ਆ ਜੀ, ਬਾਕੀ ਸੇਵਾ ਦਾ ਜੀ।
ਹਾਂ, ਅੱਗੇ ਮੰਨ ਲਾ ਸਾਂਭ ਸੰਭਾਲ ਦੀ ਆ ਹਨਾ, ਵੀ ਘੱਟੋ ਘੱਟ ਸਤਾਰਾਂ ਅਠਾਰਾਂ ਤਾਂ ਚਾਹੀਦਾ।
ਹਾਂਜੀ ਹਾਂਜੀ, ਸਾਂਭ ਸੰਭਾਲ। ਹਾਂਜੀ ਹਾਂਜੀ।
ਠੀਕ ਹੈ, ਵੀ ਪੰਦਰਾਂ ਸੋਲਾਂ ਤਾਂ ਖੁੱਲ੍ਹਾ ਚਾਹੀਦਾ।
ਹਾਂਜੀ, ਚਾਹੀਦਾ ਜੀ।
ਠੀਕ ਹੈ, ਤੇ ਮਗਰ ਬੱਚਾ?
ਬੱਸਾ ਜੀ।
ਬੱਸਾ ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਇਹਨੂੰ ਤੋਰ ਦਿਓ ਕਹਾਂ। ਸੋ ਥਾਂਲੇ ਵੀ ਨਹੀਂ ਮਿੱਤਰੋ ਪੂਰੀ ਸਾਫ਼ ਹੈ, ਗੁਲਾਬੀ ਥਣ, ਹਵਾਨਾ ਸੋਹਣਾ ਬਣਾਇਆ ਵਾ। ਦੁੱਧ ਮੇਰਾ ਅੰਦਾਜ਼ਾ ਵੀ ਪੰਦਰਾਂ ਸੋਲਾਂ ਲੀਟਰ ਤਾਂ ਇਹਨੇ ਖੁੱਲ੍ਹਾ ਕੱਢ ਦੇਣਾ। ਅੱਗੇ ਤੁਹਾਡੀ ਸਾਂਭ ਸੰਭਾਲ ਹੈ, ਸਤਾਰਾਂ ਅਠਾਰਾਂ ਲੀਟਰ ਵੀ ਕੱਢ ਸਕਦੀ ਹੈ, ਕਿਉਂਕਿ ਬਰੀਡ ਦੇ ਵਿੱਚ ਆਪਾਂ ਕਹਿੰਦੇ ਆ ਵੀ ਆਉਂਦੀ ਆ। ਠੰਡੀ ਸੀਲ ਵੀ ਫੁੱਲ ਹੈ, ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਚੰਗੀ ਤੇ ਚੰਗਾ ਸਿਮਨ ਲਾ ਕੇ ਮਿੱਤਰੋ ਤੁਸੀਂ ਖੁਦ ਘਰੇ ਹੀ ਚੰਗੀ ਬਰੀਡ ਤਿਆਰ ਕਰ ਸਕਦੇ ਹੋ, ਕਿਉਂਕਿ ਮੁੱਲ ਮਿੱਤਰੋ ਬਰੀਡ ਬੱਸੀਆਂ ਕੱਟੀਆਂ ਲੈਣੀਆਂ ਹਰ ਚੰਗਾ ਹਰ ਚੰਗੀ ਕੱਟੀ ਬੱਸੀ ਮਿੱਤਰੋ ਬਹੁਤ ਘੱਟ ਲੋਕ ਵੇਚਦੇ ਨੇ, ਤੇ ਇਹ ਤੋਂ ਤੁਸੀਂ ਬਰੀਡ ਤਿਆਰ ਕਰ ਸਕਦੇ ਹੋ। ਮੁੱਲ ਫਿਰ ਕੀ ਕਰਤਾ ਇਹਦੇ ਬਾਰੇ?
ਮੁੱਲ ਬਾਈ ਜੀ ਤਿਰਾਸੀ ਹਜ਼ਾਰ ਹੈ, ਮਾਨਤਾਨ ਹੋ ਜੂਗਾ ਜੀ।
ਤਿਰਾਸੀ ਮਾਨਤਾਨ। ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੈਂਤੀ
ਬਾਹਠ ਅੱਠ ਤੀਹ ਪਚਵੰਜਾ ਚਾਰ ਸੈਂਤੀ।
ਸੈਂਤੀ।
ਧੰਨਵਾਦ।